ਅੱਜ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੀ ਬਰਸੀ ਦੇ ਮੌਕੇ ਤੇ ਮੈਨੂੰ ਆਉਣ ਦਾ ਮੌਕਾ ਮਿਲਿਆ ਹੈ। ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਕਿ ਇਸ ਨਗਰ ਦੇ ਵਿੱਚ ਆ ਕੇ ਉਹਨਾਂ ਨੂੰ ਨਤਮਸਤਕ ਹੋਏ ਆਂ। ਕੋਈ ਛੋਟੀ ਮੋਟੀ ਕੁਰਬਾਨੀ ਨਹੀਂ ਸੀ। 19 ਸਾਲ ਦੀ ਉਮਰ 'ਚ ਅੱਜ ਦੇ ਦਿਨ ਫਾਂਸੀ ਦਿੱਤੀ ਗਈ ਸੀ ਤੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੀ ਫੋਟੋ ਹਰ ਵਕਤ ਸ਼ਹੀਦ ਆਜ਼ਮ ਭਗਤ ਸਿੰਘ ਜੀ ਆਪਣੀ ਜੇਬ 'ਚ ਰੱਖਦੇ ਸੀ ਤੇ ਫੋਟੋ ਦੇ ਪਿੱਛੇ ਲਿਖਿਆ ਹੁੰਦਾ ਸੀ, "ਸੇਵਾ ਦੇਸ਼ ਦੀ ਜ਼ਿੰਦੜੀ ਇਹ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ।" ਜਿਹੜੀ ਉਮਰ 'ਚ ਬੱਚੇ ਆਪਣੇ ਮਾਂ-ਪਿਓ ਤੋਂ ਮੋਟਰਸਾਈਕਲ ਮੰਗਦੇ ਆ, ਉਸ ਉਮਰ 'ਚ ਉਹ ਅੰਗਰੇਜ਼ਾਂ ਤੋਂ ਮੁਲਕ ਮੰਗੀ ਜਾਂਦੇ ਵੀ ਸਾਡਾ ਮੁਲਕ ਦਿਓ। ਇਹ ਛੋਟੀ ਮੋਟੀ ਸੋਚ ਨਹੀਂ ਹੈਗੀ। ਸੋ ਮੈਂ ਉਹਨਾਂ ਨੂੰ ਸ਼ਰਧਾਂਜਲੀ ਦਿੰਨਾ ਤੇ ਨਾਲ ਨਾਲ ਪਿੰਡ ਵੱਲੋਂ ਬਹੁਤ ਸਾਰੀਆਂ ਮੰਗਾਂ ਲਿਖ ਕੇ ਦਿੱਤੀਆਂ ਗਈਆਂ, ਜਿਹ ਚੋਂ ਬਹੁਤ ਸਾਰੀਆਂ ਪੂਰੀਆਂ ਹੋਣ ਵਾਲੀਆਂ ਹੀ ਨੇ। 45 ਕਰੋੜ 84 ਲੱਖ ਰੁਪਈਆ ਇਸ ਪਿੰਡ ਨੂੰ ਅੱਜ ਅਨਾਉਂਸ ਕਰਨ ਲੱਗੇ। ਪਰ ਇੱਕ ਗੱਲ ਮੈਂ ਨਾਲ ਜ਼ਰੂਰ ਕਹਿਣਾ, ਥੋੜ੍ਹਾ ਜਿਹਾ ਕੋਲੇ ਖੜ ਕੇ ਆਪ ਕੰਮ ਕਰਾਇਓ, ਕਿਉਂਕਿ ਕਈ ਵਾਰੀ ਮਟੀਰੀਅਲ ਮਾੜਾ ਲੱਗ ਜੇ, ਉਹੀ ਮੰਗ ਫਿਰ 6 ਮਹੀਨੇ ਬਾਅਦ ਉੱਠ ਖੜਦੀ ਹੈ। ਜਿੰਨੀਆਂ ਵੀ ਤੁਹਾਡੀਆਂ ਮੰਗਾਂ ਨੇ, ਡੀਸੀ ਸਾਹਿਬ, ਇਹ ਤੁਸੀਂ ਲੈ ਲਓ ਤੇ ਮੈਨੂੰ ਇਹਦਾ ਐਸਟੀਮੇਟ ਬਣਾ ਕੇ ਭੇਜੋ। ਤੇ ਬਜਟ ਵਾਲੇ ਪਾਸਿਓਂ ਬਸ ਕੰਜੂਸੀ ਨਾ ਕਰਿਓ, 2-4 ਲੱਖ ਭਾਵੇਂ ਵੱਧ ਹੀ ਆ ਜੇ, ਪਰ ਇਸ ਪਿੰਡ 'ਚ ਆ ਗਿਆ ਤਾਂ ਪੁੰਨ ਵਾਲੇ ਕੰਮ ਹੈ।